ਘੋੜੀਆਂ ਆਪਣੀਆਂ ਇੱਧਰ ਆ ਗਈਆਂ। ਇੱਕ ਵਾਰ ਕਿੱਦਾਂ ਬਾਜਰਿਆਂ ਦੇ ਵਿੱਚ ਭੱਜੀਆਂ ਫਿਰਨ ਦੋਵੇਂ, ਫੜੀਆਂ ਨਾ ਜਾਣ। ਕਦੇ ਕਿਸੇ ਦੀ ਯਾਦ ਵੀ ਆਉਂਦੀ ਹੁੰਦੀ ਕਿ ਨਹੀਂ ਤੈਨੂੰ? ਕਿਸੇ ਦੀ ਯਾਦ ਆਉਂਦੀ ਹੁੰਦੀ ਕਿ ਨਹੀਂ?
ਕਦੀ ਆ ਗਈ ਤੇ ਆ ਗਈ, ਭੁੱਲ ਗਈ ਤੇ ਨਹੀਂ।
ਸਾਰਾ ਕੁਝ ਹੀ ਭੁੱਲ ਗਿਆ? ਸਾਰਾ ਕੁਝ ਹੀ ਭੁੱਲ ਗਿਆ। ਕੋਈ ਤੇਰੀਆਂ ਭੈਣਾਂ ਸੀ, ਕੋਈ ਤੇਰੇ ਚਾਚੇ, ਤਾਏ, ਮਾਂ, ਪਿਓ।
ਜੇ ਯਾਦ ਆ ਗਿਆ ਤੇ ਆ ਗਿਆ, ਨਾ ਆ ਗਿਆ ਤੇ ਚਲੇ ਗਿਆ। ਬਾਪੂ ਦੀ ਯਾਦ ਘੱਟ ਹੀ ਆਈ ਆ। ਘੱਟ ਹੀ ਆਉਂਦੀ ਆ।
ਅੱਛਾ, ਫਿਰ ਆਪਾਂ ਉਹਨੂੰ ਵੇਖਿਆ ਨਹੀਂ, ਕਿਉਂ ਛੋਟੇ ਛੋਟੇ ਹੈਗੇ ਹੋਣ ਉਦੋਂ।
ਯਾਦ ਇਹਨਾਂ ਦੀ ਯਾਦ, ਤਾਇਆ ਹੋਇਆ ਵੱਡਾ ਮੰਗਲ ਸਿੰਘ। ਤਾਇਆ ਹਰਨਾਥ ਹੋਇਆ, ਤਾਇਆ ਕਰਤਾਰ ਹੋਇਆ। ਇਹਨਾਂ ਦੀ ਯਾਦ ਆਉਂਦੀ ਆ।
ਬੀਬੀ ਨੂੰ ਸੁਣਦਾ ਪੂਰਾ।
ਮੈਂ ਕਦੀ ਸੁਪਨੇ ਨਹੀਂ, ਨਹੀਂ, ਨਹੀਂ।
ਤੈਨੂੰ ਨਹੀਂ ਕਦੇ ਸੁਪਨਾ ਆਇਆ? ਸੁਪਨਾ ਨਹੀਂ ਕਦੇ ਆਇਆ?
ਸੁਪਨੇ 'ਚ?
ਹਾਂ, ਆਉਂਦੇ ਆ।
ਹਾਂ। ਸੁਪਨੇ 'ਚ ਯਾਦ ਆ ਗਏ, ਆ ਗਏ, ਨਾ ਆ ਗਏ, ਚਲੇ ਗਏ।
ਚੱਲ ਆ ਕੇ ਉਹਨਾਂ ਕਰਨਾ ਵੀ ਕੀ ਆ, ਜਿੱਥੇ ਗਏ ਉੱਥੇ ਰਹਿਣ। ਗਏ ਸੋ ਗਏ। ਜਦੋਂ ਨੰਬਰ ਆਈ ਜਾਂਦਾ, ਤੁਰੀ ਜਾਂਦੀ ਦੁਨੀਆ।
ਹਾਂ, ਤੁਰੀ ਜਾਂਦੀ ਹੈ। ਚੱਲ ਕੋਈ ਧੀਆਂ ਪੁੱਤਾਂ ਵਾਲਾ, ਕਰਮਾਂ ਭਾਗਾਂ ਵਾਲਾ, ਪੋਤਰੇ ਪੋਤਰੀਆਂ ਵਾਲਾ।
ਬਸ ਜਿਹੜਾ ਵੇਖ
ਤੇ ਜਿਹੜੇ ਵਿਚਾਰੇ ਵੇਂਹਦੇ ਹੀ ਨਹੀਂ ਆਪਦਾ, ਉਹ ਹੀ ਛੱਡ ਜਾਂਦੇ ਵਿਚਾਰੇ, ਉਹਨਾਂ ਦੀ ਮਾੜੀ ਗੱਲ ਹੈ।
ਜਿਹੜੇ ਛੱਡ ਜਾਂਦੇ ਭਾਈ ਨਿਕਲੋ, ਉਹ ਵੀ ਰੋਲ ਖੋਲ ਕੇ ਪਾਲੀ ਜਾਂਦੇ ਨਿਆਣੇ, ਰੱਬ ਦਾ।
ਆਹ, ਪਲ ਜਾਂਦੇ ਆ। ਪਾਲ ਜਾਂਦੇ ਆ। ਹਾਂ।
ਇਹ ਦੁੱਧ ਤੇ ਚੜ੍ਹਿਆ।
ਇੱਕ ਦਿਨ ਯਾਦ ਉਹਦੀ ਆਉਂਦੀ ਸੀ।
ਕਿਹਦੀ?
ਨਾਗਲੀ ਦੀ।
ਕਿਹਦੀ?
ਨਾਗਲੀ ਦੀ।
ਨਾਗਲੀ ਕੌਣ ਹੈ?
ਨਹੀਂ, ਮਾਸੀ ਬੁੱਢੇ ਦੀ।
ਹਾਂ।
ਉਹਦੀ ਆਉਂਦੀ ਸੀ।
ਨਾਗਲੀ ਵਾਲੀ? ਨਹੀਂ, ਨਾਗਲੀ ਦੀ ਗੱਲ ਕਰਦਾ ਨਾ।
ਆਹੋ, ਨਾਗਲੀ।
ਆ ਤੂੰ ਮਾਸੀ ਸੀ ਆਪਣੇ ਬੁੱਢਿਆਂ ਦੀ।
ਕੀ ਨਾਂ ਦਾ?
ਇੱਕ ਦਾ ਨਾਂ ਤੇ ਜੀਓ ਸੀ ਤੇ ਇੱਕ ਦਾ ਨਾਂ ਖਰੇ ਅੱਤੋ ਸੀ। ਉਹ ਦੋ ਬੁੱਢੜੀਆਂ ਸੀ ਨਾ। ਜਦ ਅੱਖੀਂ ਵੇਂਹਦਿਆਂ ਵੇਂਹਦਿਆਂ ਖੇਤੀ ਚੱਲ ਗਈ, ਲੋਕਾਂ ਆਪੋ ਆਪਣੀ ਤੇ ਮੈਂ ਆਪਣੀ ਪਈ। ਐਸੇ ਚੱਲਣਾ ਹੀ ਆ।
ਦੂਜੇ ਦਾ ਪਤਾ? ਝੰਡਾ ਵਾਲੇ ਦੇ ਪਿਓ ਦਾ ਨਾਂ ਦਾ ਪਤਾ?
ਨਾ। ਕਿਹਦੇ ਨਾਂ ਦਾ?
ਆਪਣੇ ਦਾਦੇ ਦਾ ਪਿਓ ਦਾ।
ਨਹੀਂ, ਉਹਦਾ ਨਹੀਂ ਮੈਨੂੰ ਪਤਾ। ਉਹਦਾ ਕੀ ਨਾਂ ਹੈ?
ਕਪੂਰ ਸਿੰਘ।
ਕਪੂਰ ਸਿੰਘ। ਘੋੜੀਆਂ ਆਪਣੀਆਂ ਇੱਧਰ ਆ ਗਈਆਂ। ਇੱਕ ਵਾਰ ਕਿੱਦਾਂ ਬਾਜਰਿਆਂ ਦੇ ਵਿੱਚ ਭੱਜੀਆਂ ਫਿਰਨ ਦੋਵੇਂ, ਫੜੀਆਂ ਨਾ ਜਾਣ।